ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੱਲ ਉਮਰ ਤੋਂ ਪਹਿਲਾਂ ਵਾਲਾਂ ਦਾ ਚਿੱਟਾ ਹੋਣਾ ਤੇ ਵਾਲਾਂ ਦਾ ਝੜਨ ਵਰਗੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਬਹੁਤ ਆਮ ਹੋ ਗਈਆਂ। ਇਹਦੇ ਪਿੱਛੇ ਜਿਹੜਾ ਕਾਰਨ ਹੈ, ਇੱਕ ਤਾਂ ਸਾਡਾ ਲਾਈਫ ਸਟਾਈਲ ਜਿਹੜਾ ਹੈ ਉਹ ਬਹੁਤ ਭੱਜ ਦੌੜ ਵਾਲਾ ਹੋ ਗਿਆ, ਸਾਡਾ ਖਾਣਾ ਪੀਣਾ ਓਨਾ ਸਹੀ ਨਹੀਂ ਹੈਗਾ, ਓਨੇ ਨਿਊਟ੍ਰੀਸ਼ਨ ਸਾਨੂੰ ਆਪਣੇ ਖਾਣੇ ਤੋਂ ਨਹੀਂ ਮਿਲਦੇ। ਤੇ ਦੂਜੀ ਗੱਲ ਕਿ ਇਹਦੇ ਨਾਲ ਜਿਹੜੀਆਂ ਸਮੱਸਿਆਵਾਂ ਵਧੀਆਂ, ਉਹ ਹੈਗੀ ਆ ਸਟ੍ਰੈਸ। ਸਟ੍ਰੈਸ ਨੇ ਵੀ ਸਾਡੀ ਜ਼ਿੰਦਗੀ ਜਿਹੜੀ ਆ ਬਹੁਤ ਔਖੀ ਕਰਤੀ, ਜਿਹਦੇ ਨਾਲ ਵਾਲ ਜਿਹੜੇ ਆ ਉਹ ਬਹੁਤ ਜ਼ਿਆਦਾ ਝੜਨੇ ਸ਼ੁਰੂ ਹੋ ਜਾਂਦੇ ਆ ਸਮੇਂ ਤੋਂ ਪਹਿਲਾਂ, ਜਾਂ ਫਿਰ ਉਹ ਸਫੇਦ ਹੋਣੇ ਸ਼ੁਰੂ ਹੋ ਜਾਂਦੇ ਆ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੋ ਹੀ ਕਾਰਨ ਹੁੰਦੇ ਆ, ਉਹ ਇਹ ਕਿ ਜਾਂ ਤਾਂ ਸਾਡੇ ਵਾਲਾਂ ਨੂੰ ਸਹੀ ਪੋਸ਼ਣ ਨਹੀਂ ਮਿਲ ਰਿਹਾ ਤੇ ਜਾਂ ਫਿਰ ਅਸੀਂ ਬਹੁਤ ਹੀ ਭੱਜ ਦੌੜ ਵਾਲੇ ਲਾਈਫ ਸਟਾਈਲ ਦੇ ਵਿੱਚ ਆ, ਸਟ੍ਰੈਸ ਬਹੁਤ ਹੈ। ਹੁਣ ਤੁਸੀਂ ਬਹੁਤ ਸਾਰੇ, ਜਦੋਂ ਅਸੀਂ ਮਾਰਕੀਟ ਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਸਾਰੇ ਤੇਲ ਇਸ ਤਰ੍ਹਾਂ ਦੇ ਮਿਲਦੇ ਆ, ਬਹੁਤ ਸਾਰੇ ਸ਼ੈਂਪੂ ਮਿਲਦੇ ਆ ਜਿਹੜੇ ਦਾਅਵਾ ਕਰਦੇ ਆ ਕਿ ਸਾਨੂੰ ਵਰਤੋ ਤੇ ਇਹਨਾਂ ਦੀ ਵਰਤੋਂ ਦੇ ਨਾਲ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਠੀਕ ਹੋ ਜਾਣਗੀਆਂ। ਸੱਚਾਈ ਕਿੰਨੀ ਕੁ ਹੈ, ਇਹ ਅਸੀਂ ਸਾਰੇ ਹੀ ਜਾਣਦੇ ਹਾਂ, ਅਸੀਂ ਦੇਖ ਪਰਖ ਚੁੱਕੇ ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ। ਤਾਂ ਹੁਣ ਸਮਾਂ ਆ ਗਿਆ ਕਿ ਅਸੀਂ ਮੁੜ ਕੇ ਘਰੇਲੂ ਜਿਹੜੇ ਸਾਡੀਆਂ ਦਾਦੀਆਂ ਨਾਨੀਆਂ ਦੇ ਨੁਸਖੇ ਨੇ, ਉਹਨਾਂ ਨੂੰ ਵੀ ਅਪਣਾ ਕੇ ਦੇਖ ਲਈਏ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੈ। ਸਾਡੇ ਘਰਾਂ ਦੇ ਵਿੱਚ, ਸਾਡੇ ਖਾਸ ਕਰਕੇ ਸਾਡੀ ਰਸੋਈ ਦੇ ਵਿੱਚ ਇਹ ਚੀਜ਼ਾਂ ਆਮ ਹੀ ਮਿਲ ਜਾਂਦੀਆਂ। ਸਭ ਤੋਂ ਪਹਿਲੀ ਗੱਲ ਤਾਂ ਤੁਹਾਡੇ ਵਾਲ ਜਿਹੜੇ ਆ ਨਾ, ਤੁਸੀਂ ਉਹਨਾਂ ਦਾ ਆਪਣੇ ਘਰੇ ਹੀ ਟੈਸਟ ਕਰ ਸਕਦੇ ਹੋ ਸਿਰਫ ਇੱਕ ਪਾਣੀ ਦੇ ਗਲਾਸ ਦੇ ਨਾਲ ਕਿ ਤੁਹਾਡੇ ਵਾਲਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਤੁਸੀਂ ਕੱਚ ਦੇ ਇੱਕ ਗਲਾਸ ਦੇ ਵਿੱਚ ਪਾਣੀ ਲੈਣਾ ਤੇ ਫਿਰ ਤੁਸੀਂ ਆਪਣੇ ਸਿਰ ਦੇ ਵਿੱਚੋਂ ਕੋਈ ਵੀ ਇੱਕ ਦੋ ਵਾਲ ਜਿਹੜੇ ਆ ਉਹ ਤੋੜ ਲੈਣੇ ਆ। ਅਸੀਂ ਕੰਘੀ ਕਰਦੇ ਆ, ਵਾਲ ਝੜ ਹੀ ਜਾਂਦੇ ਆ, ਉਹਨਾਂ ਵਾਲਾਂ ਨੂੰ ਤੁਸੀਂ ਉਸ ਪਾਣੀ ਦੇ ਗਲਾਸ ਦੇ ਵਿੱਚ ਪਾਉਣਾ ਹੈ। ਜੇਕਰ ਤਾਂ ਤੁਹਾਡਾ ਜਿਹੜਾ ਉਹ ਵਾਲ ਨੇ ਉਹ ਪਾਣੀ ਦੇ ਗਲਾਸ ਦੇ ਉੱਤੇ ਹੀ ਤੈਰਦੇ ਰਹਿੰਦੇ ਆ, ਤਾਂ ਇਹਦਾ ਮਤਲਬ ਤੁਹਾਡੇ ਵਾਲ ਬਹੁਤ ਹੀ ਲੋ ਪੋਰੋਸਿਟੀ ਦੇ ਵਾਲ ਨੇ ਤੇ ਉਹਨਾਂ ਵਾਲਾਂ ਦੇ ਲਈ ਤੁਹਾਨੂੰ ਬਦਾਮ ਦਾ ਤੇਲ ਚਾਹੀਦਾ ਹੈ। ਜੇਕਰ ਤੁਹਾਡੇ ਉਹ ਵਾਲ ਪਾਣੀ ਦੇ ਸੈਂਟਰ ਦੇ ਵਿੱਚ ਜਾ ਕੇ ਰੁਕ ਜਾਂਦੇ ਆ, ਗਲਾਸ ਦੇ ਅੱਧ ਵਿਚਕਾਰ ਰੁਕ ਜਾਂਦੇ ਆ, ਤਾਂ ਇਹਦਾ ਮਤਲਬ ਉਹ ਜਿਹੜੇ ਨੇ ਮੀਡੀਅਮ ਪੋਰੋਸਿਟੀ ਦੇ ਵਾਲ ਹੈ ਤੇ ਉਹਨਾਂ ਵਾਲਾਂ ਦੇ ਲਈ ਤੁਹਾਨੂੰ ਨਿੰਮ ਦਾ ਤੇਲ ਚਾਹੀਦਾ ਹੈ। ਤੇ ਜੇਕਰ ਤੁਹਾਡੇ ਵਾਲ ਜਿਹੜੇ ਨੇ ਉਹ ਜਿਹੜੇ ਤੁਸੀਂ ਉਸ ਗਲਾਸ ਦੇ ਵਿੱਚ ਪਾਏ ਆ, ਉਹ ਬਿਲਕੁਲ ਗਲਾਸ ਦੇ ਤਲੇ ਦੇ ਉੱਤੇ ਬੈਠ ਜਾਂਦੇ ਆ, ਇਹਦਾ ਮਤਲਬ ਤੁਹਾਡੇ ਵਾਲਾਂ ਨੂੰ ਚਾਹੀਦਾ ਨਾਰੀਅਲ ਦਾ ਤੇਲ, ਕਿਉਂਕਿ ਉਹ ਹਾਈ ਪੋਰੋਸਿਟੀ ਦੇ ਵਾਲ ਨੇ, ਤਾਂ ਉਹਨਾਂ ਨੂੰ ਨਾਰੀਅਲ ਦਾ ਤੇਲ ਚਾਹੀਦਾ ਪੋਸ਼ਣ ਦੇ ਲਈ, ਠੀਕ ਹੈ। ਪਰ ਇਹਨਾਂ ਤੋਂ ਬਿਨਾਂ ਜਿਹੜੇ ਦੋ ਤੇਲ ਅਜਿਹੇ ਨੇ, ਜਿਵੇਂ ਇੱਕ ਸਰੋਂ ਦਾ ਤੇਲ ਤੇ ਨਾਰੀਅਲ ਦਾ ਤੇਲ, ਇਹ ਦੋਵੇਂ ਤੇਲ ਜਿਹੜੇ ਨੇ ਇਹ ਹਰ ਤਰ੍ਹਾਂ ਨਾਲ ਵਾਲਾਂ ਨੂੰ ਪੋਸ਼ਣ ਦਿੰਦੇ ਨੇ। ਤੁਸੀਂ ਇਹਨਾਂ ਤੇਲਾਂ ਨੂੰ ਘਰੇ ਵੀ ਹੋਰ ਬਿਹਤਰ ਢੰਗ ਦੇ ਨਾਲ ਬਣਾ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਪਰ ਜੇਕਰ ਤੁਹਾਡੇ ਵਾਲ ਜਿਹੜੇ ਆ ਉਹ ਬਹੁਤ ਜ਼ਿਆਦਾ ਝੜਨੇ ਸ਼ੁਰੂ ਹੋ ਗਏ ਤੇ ਸਫੇਦ ਹੋਣੇ ਸ਼ੁਰੂ ਹੋ ਗਏ, ਖਾਸ ਕਰਕੇ ਜਿਵੇਂ ਔਰਤਾਂ ਦੇ ਵਿੱਚ ਮੈਂ ਗੱਲ ਕਰਾਂ, ਜਿਵੇਂ ਅਸੀਂ ਕਈ ਵਾਰ ਸਮੂਥਨਿੰਗ ਕਰਾ ਲਈ ਜਾਂ ਕੈਰਾਟਿਨ ਟ੍ਰੀਟਮੈਂਟ ਲੈ ਲਿਆ ਜਾਂ ਫਿਰ ਪ੍ਰੈਗਨੈਂਸੀ ਤੋਂ ਬਾਅਦ ਵਾਲ ਜਿਹੜੇ ਆ ਬਹੁਤ ਝੜ ਜਾਂਦੇ ਆ। ਤੇ ਕਈ ਵਾਰ ਕੀ ਹੁੰਦਾ ਕਿ ਜਿਵੇਂ ਜਿਹੜੇ ਫਰੰਟ ਵਾਲੇ ਹੇਅਰ ਹੈ, ਉਹਨਾਂ ਦੇ ਉੱਤੇ ਜਿਹੜਾ ਮੁਰਲਾ ਪਾਸਾ ਸਿਰ ਦਾ, ਉੱਥੇ ਗੰਜਾਪਣ ਆਉਣਾ ਸ਼ੁਰੂ ਹੋ ਜਾਂਦਾ। ਹੁਣ ਉਸ ਗੰਜੇਪਣ ਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ? ਇਹਦਾ ਇੱਕ ਇਲਾਜ ਸਾਡੀ ਰਸੋਈ ਦੇ ਵਿੱਚ ਹੈ, ਪਰ ਤੁਹਾਨੂੰ ਜਿਹੜਾ ਹੈਗਾ ਇਹਨੂੰ ਕੰਟੀਨਿਊ ਕਰਨਾ ਪਊਗਾ। ਇਹ ਨਹੀਂ ਵੀ ਤੁਸੀਂ ਇਹਨੂੰ ਅੱਜ ਕਰ ਲਿਆ ਤੇ ਤੁਸੀਂ ਕਹੋਗੇ ਕਿ ਮੈਨੂੰ ਰਿਜ਼ਲਟ ਨਹੀਂ ਮਿਲਿਆ ਅੱਗੇ। ਪਰ ਇਹਦੇ ਲਈ ਤੁਹਾਨੂੰ ਜਿਹੜਾ ਹੈਗਾ ਉਹ ਲਗਾਤਾਰ ਤੁਹਾਨੂੰ ਯਤਨ ਕਰਨੇ ਪੈਣਗੇ। ਘੱਟ ਤੋਂ ਘੱਟ ਤੁਸੀਂ ਜਿਹੜਾ ਇਹਨੂੰ ਹੈਗਾ ਮਤਲਬ 3 ਮਹੀਨੇ ਲਗਾਤਾਰ ਤੁਸੀਂ ਇਹਦਾ ਜਿਹੜਾ ਹੈਗਾ ਕਰਨਾ ਹੈ। ਪਰ ਇਹ ਜ਼ਰੂਰ ਹੈ ਕਿ 3 ਮਹੀਨਿਆਂ ਦੇ ਵਿੱਚ ਰਿਜ਼ਲਟ ਤੁਹਾਨੂੰ ਮਿਲਣਾ ਹੀ ਮਿਲਣਾ ਤੇ ਜ਼ਰੂਰੀ ਤੌਰ ਤੇ ਜਿਹੜਾ ਇਹਦਾ ਰਿਜ਼ਲਟ ਹੈਗਾ ਉਹ ਮਿਲੇਗਾ। ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲੀ ਗੱਲ ਤਾਂ ਕਿ ਜੇ ਅਸੀਂ ਘਰਾਂ ਤੇਲ ਬਣਾਉਣ ਦੀ ਗੱਲ ਕਰੀਏ ਤਾਂ ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਸੇ ਨੂੰ ਦੱਸਿਆ ਸੀ ਕਿ ਆਮ ਜਿਹੜਾ ਵੀ ਅਸੀਂ ਸਰੋਂ ਦਾ ਤੇਲ ਜਿਹੜਾ ਅਸੀਂ ਘਰੇ ਵਰਤਦੇ ਹਾਂ, ਸਰੋਂ ਦਾ ਤੇਲ ਲੈ ਲੈਣਾ ਤੇ ਸਰੋਂ ਦੇ ਤੇਲ ਦੇ ਵਿੱਚ ਨਾ ਕੁਝ ਇੱਕ ਆਂਵਲੇ ਜਿਹੜੇ ਆ ਉਹ ਕੱਟ ਕੇ ਪਾ ਲੈਣੇ। ਮੰਨ ਲਓ ਜੇ ਅਸੀਂ 1 ਲੀਟਰ ਸਰੋਂ ਦਾ ਤੇਲ ਲੈਂਦੇ ਆ ਤਾਂ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ 250 ਗ੍ਰਾਮ ਆਂਵਲਾ ਜਿਹੜਾ ਹੈਗਾ ਉਹਨੂੰ ਲੈ ਲੈਣਾ, ਪਾਈਆ ਆਂਵਲਾ ਲੈ ਲਿਆ, ਉਹ ਆਂਵਲੇ ਨੂੰ ਕੱਟ ਕੇ ਪਾ ਲੈਣਾ। ਫਿਰ ਉਹ 'ਚ ਤੁਸੀਂ ਕਲੌਂਜੀ ਪਾ ਲੈਣੀ, ਤੁਸੀਂ ਥੋੜੇ ਜਿਹੇ ਪਿਆਜ਼ ਪਾ ਲੈਣੇ, ਉਹਦੇ ਵਿੱਚ ਕੜੀ ਪੱਤਾ ਪਾ ਲਓ, ਨਿੰਮ ਦੇ ਪੱਤੇ ਪਾ ਲਓ। ਹੁਣ ਇਹਨੂੰ ਤੁਸੀਂ ਉਦੋਂ ਤੱਕ ਕਾੜਨਾ ਜਦੋਂ ਤੱਕ ਇਹ ਸਾਰਾ ਸਮਾਨ ਜਿਹੜਾ ਤੁਸੀਂ ਇਹਦੇ ਵਿੱਚ ਪਾਇਆ ਤੇਲ ਦੇ ਵਿੱਚ, ਇਹ ਕਾਲਾ ਨਹੀਂ ਹੋ ਜਾਂਦਾ ਬਿਲਕੁਲ। ਹੁਣ ਜਦੋਂ ਇਹ ਸਾਰਾ ਸਮਾਨ ਜਿਹੜਾ ਕਾਲਾ ਹੋ ਗਿਆ ਨਾ, ਹੁਣ ਤੁਸੀਂ ਇਸ ਤੇਲ ਨੂੰ ਪੁਣ ਲੈਣਾ। ਇਹ ਤੇਲ ਜਿਹੜਾ ਹੈਗਾ, ਤੁਸੀਂ ਇਹ ਐਕਸਪੈਰੀਮੈਂਟ ਜਿਹੜਾ ਇਹਦੇ ਚ, ਹਾਂ, ਥੋੜੇ ਜਿਹੇ ਮੇਥੇ ਵੀ ਤੁਸੀਂ ਨਾਲ ਇਹਦੇ ਵਿੱਚ ਪਾ ਲਿਓ, ਬਹੁਤ ਚੰਗੇ ਨੇ। ਤੇ ਜੇਕਰ ਤੁਸੀਂ ਇਹ ਕਰਨਾ ਵੀ ਨਹੀਂ ਚਾਹੁੰਦੇ, ਤੁਸੀਂ ਇੰਨਾ ਕੁਝ ਵੀ ਨਹੀਂ ਕਰਨਾ ਚਾਹੁੰਦੇ, ਆਮ ਹੀ ਤੁਸੀਂ 1 ਲੀਟਰ ਸਰੋਂ ਦੇ ਤੇਲ ਦੇ ਵਿੱਚ ਇੱਕ ਕੌਲੀ ਮੇਥਿਆਂ ਦੀ ਪਾ ਦਿਓ ਤੇ ਤੁਸੀਂ ਉਸ ਤੇਲ ਨੂੰ ਜਿਹੜਾ ਹੈਗਾ ਇੱਕ ਹਫ਼ਤੇ ਬਾਅਦ ਇਹ ਤੇਲ ਜਿਹੜਾ ਹੈਗਾ ਸਰੋਂ ਤੇ ਮੇਥਿਆਂ ਦਾ ਤੇਲ ਤੁਹਾਡੀ ਵਰਤੋਂ ਦੇ ਲਈ ਤਿਆਰ ਹੋ ਜਾਏਗਾ। ਤੁਸੀਂ ਇਹਨੂੰ ਉਹਦੇ ਚੋਂ ਮਤਲਬ ਜਿੰਨੀ ਵਾਰ ਵੀ ਤੁਸੀਂ ਸਿਰ ਨੂੰ ਆਇਲਿੰਗ ਕਰਨੀ ਹੈ, ਤੁਸੀਂ ਰਾਤ ਨੂੰ ਜਿਹੜਾ ਹੈਗਾ ਇਹ ਤੇਲ ਲਗਾ ਲੈਣਾ ਤੇ ਸਵੇਰੇ ਉੱਠ ਕੇ ਤੁਸੀਂ ਆਪਣੇ ਵਾਲ ਧੋ ਦੇਣੇ। ਹੁਣ ਜੇਕਰ ਤੁਹਾਡੇ ਵਾਲਾਂ ਦੇ ਵਿੱਚ ਗੰਜਾਪਣ ਆ ਗਿਆ, ਤੁਹਾਡੇ ਜਿਹੜੇ ਫਰੰਟ ਵਾਲੇ ਹੇਅਰ ਆ ਜਿਵੇਂ, ਕਿਉਂਕਿ ਮੋਸਟਲੀ ਇਹੀ ਹੁੰਦਾ ਕਿ ਅੱਗੇ ਤੋਂ ਜਿਹੜੇ ਵਾਲ ਆ ਉਹ ਖਾਲੀ ਹੋਣੇ ਸ਼ੁਰੂ ਹੋ ਜਾਂਦੇ ਆ, ਗੰਜਾਪਣ ਆਉਣਾ ਸ਼ੁਰੂ ਹੋ ਜਾਂਦਾ, ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ। ਜਦੋਂ ਵਾਲ ਸਫੇਦ ਵੀ ਹੋਣੇ ਸ਼ੁਰੂ ਹੁੰਦੇ ਆ ਤਾਂ ਉਦੋਂ ਵੀ ਪਿਛਲੇ ਵਾਲ ਕਦੇ ਵੀ ਛੇਤੀ ਸਫੇਦ ਨਹੀਂ ਹੁੰਦੇ, ਸ਼ੁਰੂਆਤ ਜਿਹੜੀ ਆ ਉਹ ਮੁਰਲੇ ਵਾਲਾਂ ਤੋਂ ਹੀ ਹੁੰਦੀ ਹੈ। ਤਾਂ ਤੁਸੀਂ ਇਸ ਨੂੰ ਜਿਹੜਾ ਤੇਲ ਹੈਗਾ ਇਹਨੂੰ ਤੁਸੀਂ ਹੋਰ ਵੀ ਇੱਕ ਰੌਚਕ ਢੰਗ ਦੇ ਨਾਲ ਵਰਤ ਸਕਦੇ ਹੋ, ਜਿਹਦੇ ਨਾਲ ਨਾ ਤੁਹਾਡੇ ਜਿਹੜੇ ਵਾਲ ਨੇ ਉਹ ਨਵੇਂ ਆ ਜਾਣਗੇ। ਉਹ ਕਿਵੇਂ ਆਉਣਗੇ? ਉਹਦੇ ਲਈ ਤੁਹਾਨੂੰ ਜ਼ਰੂਰਤ ਪਏਗੀ ਕਾਲੀ ਮਿਰਚ ਦੀ। ਜੀ ਹਾਂ, ਕਾਲੀ ਮਿਰਚ ਸਾਡੀ ਰਸੋਈ ਦੇ ਵਿੱਚ ਆਮ ਤੌਰ ਤੇ ਵਰਤਿਆ ਜਾਣ ਵਾਲਾ ਇੱਕ ਮਸਾਲਾ ਹੈ। ਅਸੀਂ ਇਹਨੂੰ ਆਯੁਰਵੈਦਿਕ ਦਵਾਈ ਵੀ ਕਹਿ ਸਕਦੇ ਹਾਂ ਕਾਲੀ ਮਿਰਚ ਨੂੰ। ਕਾਲੀ ਮਿਰਚ ਨੂੰ ਤੁਸੀਂ ਕਾਲੀ ਮਿਰਚ ਦਾ ਪਾਊਡਰ ਲੈਣਾ ਤੇ ਜਿਵੇਂ ਦੋ ਤਿੰਨ ਚੁਟਕੀਆਂ ਉਸ ਪਾਊਡਰ ਦੀਆਂ ਲੈਣੀਆਂ ਤੇ ਉਹਨੂੰ ਆਪਣੀ ਹਥੇਲੀ ਦੇ ਉੱਤੇ ਹੀ ਇਸ ਤਰ੍ਹਾਂ ਪਾ ਕੇ ਉਸ ਪਾਊਡਰ ਨੂੰ, ਉਹਦੇ ਵਿੱਚ ਤੁਸੀਂ ਜਿਹੜਾ ਵੀ ਇਹ ਤੇਲ ਬਣਾਇਆ ਹੈ ਜਾਂ ਜਿਹੜਾ ਵੀ ਤੇਲ ਤੁਸੀਂ ਵਰਤਦੇ ਹੋ, ਜ਼ਰੂਰੀ ਨਹੀਂ ਕਿ ਜਿਹੜਾ ਮੈਂ ਤੇਲ ਤੁਹਾਨੂੰ ਦੱਸਿਆ ਕਿ ਜੇ ਤੁਸੀਂ ਇਹੀ ਬਣਾਇਆ ਤਾਂ, ਜਿਹੜਾ ਵੀ ਤੇਲ ਤੁਸੀਂ ਵਰਤਦੇ ਹੋ ਉਸ ਤੇਲ ਨੂੰ ਤੁਸੀਂ ਇਹਦੇ ਵਿੱਚ ਜਿਹੜਾ ਹੈਗਾ ਪਾ ਲੈਣਾ ਤੇ ਉਹਨੂੰ ਪਾ ਕੇ ਹੱਥ ਦੇ ਉੱਤੇ ਇਸੇ ਤਰ੍ਹਾਂ ਉਹਦਾ ਪੇਸਟ ਜਿਹਾ ਬਣਾ ਲੈਣਾ। ਮਤਲਬ ਕਾਲੀ ਮਿਰਚ ਦਾ ਪਾਊਡਰ ਤੇ ਜਿਹੜਾ ਵੀ ਉਹ ਤੇਲ ਹੈਗਾ, ਤੁਸੀਂ ਉਹਨੂੰ ਇਹਦੇ ਵਿੱਚ ਪਾ ਲੈਣਾ ਤੇ ਪਾ ਕੇ ਉਹਦਾ ਪੇਸਟ ਜਿਹਾ ਇਸ ਤਰ੍ਹਾਂ ਜਿਹੜਾ ਹੱਥ ਦੇ ਉੱਤੇ ਹੀ ਬਣਾ ਲੈਣਾ ਤੇ ਉਹਨੂੰ ਹਥੇਲੀ ਦੇ ਉੱਤੇ 2-3 ਮਿੰਟ ਤੁਸੀਂ ਇਸ ਤਰ੍ਹਾਂ ਉਹਨੂੰ ਮਤਲਬ ਪੇਸਟ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਜਦੋਂ ਤੁਸੀਂ ਉਹਨੂੰ ਮਿਕਸ ਕਰ ਲਿਆ ਤਾਂ ਜਿਸ ਥਾਂ ਦੇ ਉੱਤੇ ਤੁਹਾਡੇ ਵਾਲ ਜਿਹੜੇ ਆ ਉੱਡਣੇ ਸ਼ੁਰੂ ਹੋ ਗਏ, ਜਿੱਥੇ ਗੰਜਾਪਣ ਆਉਣਾ ਸ਼ੁਰੂ ਹੋ ਗਿਆ, ਉੱਥੇ ਤੁਸੀਂ ਉਹਨੂੰ ਹਲਕਾ ਹਲਕਾ ਰਗੜਨਾ ਹੈ। ਮਤਲਬ ਸਿਰ ਦੇ ਉੱਤੇ ਉਸ ਪੇਸਟ ਨੂੰ ਲਗਾਉਣਾ, ਜਿੱਥੇ ਵਾਲ ਉੱਡਣੇ ਸ਼ੁਰੂ ਹੋ ਗਏ ਉੱਥੇ, ਤੇ ਉਹਦੀ ਹਲਕੀ ਹਲਕੀ ਮਸਾਜ ਕਰਨੀ ਹੈ। ਮਤਲਬ ਜ਼ੋਰ ਦੀ ਨਹੀਂ ਰਗੜਨਾ, ਇੰਨਾ ਜ਼ੋਰ ਦੀ ਨਹੀਂ ਰਗੜਨਾ ਕਿ, ਕਿਉਂਕਿ ਕਾਲੀ ਮਿਰਚ ਹੈ, ਦੇਖੋ ਮਿਰਚ ਕਿਸੇ ਵੀ ਤਰ੍ਹਾਂ ਦੀ ਹੋਵੇ, ਹੈ ਨਾ, ਮਿਰਚ ਦੀ ਜਿਹੜੀ ਤਾਸੀਰ ਹੈ ਉਹ ਗਰਮ ਹੁੰਦੀ ਹੈ, ਸਾਨੂੰ ਸਾਰਿਆਂ ਨੂੰ ਪਤਾ, ਤੇ ਉਹ ਸਰੀਰ ਦੇ ਉੱਤੇ ਜਦੋਂ ਲੱਗਦੀ ਹੈ ਤਾਂ ਉਹ ਜਲਣ ਜਿਹੜੀ ਹੈਗੀ ਆ ਉਹ ਪੈਦਾ ਕਰਦੀ ਹੈ। ਪਰ ਹੁਣ ਕਿਉਂਕਿ ਸਿਰ ਦੀ ਚਮੜੀ ਹੈ ਤਾਂ ਇਹ ਉਨੀ ਵੀ ਸੈਂਸਿਟਿਵ ਨਹੀਂ ਹੁੰਦੀ ਕਿ ਸਾਨੂੰ ਤੁਰੰਤ ਹੀ ਮਹਿਸੂਸ ਹੋਵੇ। ਜਿਵੇਂ ਜਦੋਂ ਜ਼ੁਬਾਨ ਦੇ ਉੱਤੇ ਮਿਰਚ ਲੱਗਦੀ ਹੈ ਸਾਨੂੰ ਪਤਾ ਚੱਲਦਾ ਹੈ ਨਾ, ਪਰ ਸਿਰ ਦੇ ਉੱਤੇ ਜਦੋਂ ਅਸੀਂ ਇਹਨੂੰ ਯੂਜ਼ ਕਰਾਂਗੇ ਸਾਨੂੰ ਉਨੀ ਛੇਤੀ ਦਾ ਨਹੀਂ ਪਤਾ ਚੱਲਣਾ। ਇਸ ਕਰਕੇ ਤੁਸੀਂ ਇਹ ਵੀ ਨਹੀਂ ਕਿ ਬਹੁਤ ਜ਼ਿਆਦਾ ਹੀ ਮਿਰਚਾਂ ਲੈ ਲਈਆਂ, ਦੋ ਤਿੰਨ ਚੁਟਕੀਆਂ ਹੀ ਮਿਰਚ ਦੀਆਂ ਲੈਣੀਆਂ, ਜਿੰਨੇ ਕੁ ਵਾਲ ਨੇ ਉਹਦੇ ਹਿਸਾਬ ਨਾਲ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਜਦੋਂ ਤੇਲ ਪਾਉਣਾ, ਉਹਨੂੰ ਮਿਕਸ ਕਰਕੇ ਉਹਦੀ ਹਲਕੇ ਹਲਕੇ ਹੱਥਾਂ ਨਾਲ ਜਿਸ ਥਾਂ ਦੇ ਉੱਤੇ ਵਾਲ ਨਹੀਂ ਹੈਗੇ ਉਸ ਥਾਂ ਦੇ ਉੱਤੇ ਤੁਸੀਂ ਉਹਦੀ ਮਸਾਜ ਕਰਨੀ ਹੈ ਤੇ ਜ਼ਿਆਦਾ ਜ਼ੋਰ ਦੀ ਨਹੀਂ ਰਗੜਨਾ, ਕਿਉਂਕਿ ਜੇ ਤੁਸੀਂ ਜ਼ਿਆਦਾ ਜ਼ੋਰ ਦੀ ਰਗੜੋਗੇ ਤਾਂ ਸ਼ਾਇਦ ਤੁਹਾਨੂੰ ਉਸ ਵੇਲੇ ਮਹਿਸੂਸ ਨਾ ਹੋਵੇ, ਬਾਅਦ ਦੇ ਵਿੱਚ ਤੁਹਾਡੇ ਸਿਰ ਦੇ ਉੱਤੇ ਜਿਹੜੀਆਂ ਛੋਟੇ ਛੋਟੇ ਦਾਣੇ, ਫਿੰਸੀਆਂ ਜਿਹੀਆਂ ਜਾਂ ਛਾਲੇ ਵੀ ਉਸ ਥਾਂ ਦੇ ਉੱਤੇ ਹੋ ਸਕਦੇ ਆ ਜੇਕਰ, ਕਿਉਂਕਿ ਉਹ ਕਾਲੀ ਮਿਰਚ ਹੈ, ਜੇਕਰ ਤੁਸੀਂ ਉਹਨੂੰ ਜ਼ਿਆਦਾ ਰਗੜੋਗੇ ਤਾਂ ਫਿਰ ਉਹਦਾ ਤੁਹਾਨੂੰ ਨੁਕਸਾਨ ਵੀ ਜਿਹੜਾ ਹੈ ਹੋ ਸਕਦਾ ਹੈ। ਹਾਂ, ਇਹਨੂੰ ਤੁਸੀਂ ਜਿਹੜਾ ਇਹ ਮਸਾਜ ਕਰਨੀ ਹੈ, ਇਹਨੂੰ ਮਤਲਬ ਰੈਂਡਮ ਡੇਜ਼ ਦੇ ਵਿੱਚ ਤੁਸੀਂ ਕਰ ਸਕਦੇ ਹੋ, ਮਤਲਬ ਇੱਕ ਦਿਨ ਛੱਡ ਕੇ ਤੁਸੀਂ ਇਹ ਮਸਾਜ ਕਰਨੀ ਹੈ ਤੇ ਰਾਤ ਨੂੰ ਤੁਸੀਂ ਪੂਰੀ ਰਾਤ ਇਹ ਮਸਾਜ ਕਰਨੀ ਹੈ। ਸਵੇਰੇ ਉੱਠ ਕੇ ਤੁਸੀਂ ਜਿਹੜਾ ਹੈਗਾ ਸਿਰ ਧੋ ਲੈਣਾ ਕਿਸੇ ਵੀ ਆਮ ਸ਼ੈਂਪੂ, ਤੁਸੀਂ ਜਿਵੇਂ ਮੈਂ ਪਿਛਲੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ, ਘਰੇ ਜੇਕਰ ਤੁਸੀਂ ਸ਼ਿਕਾਕਾਈ ਵਾਲਾ ਸ਼ੈਂਪੂ ਬਣਾ ਸਕਦੇ ਹੋ ਤਾਂ ਬਿਹਤਰ ਹੈ, ਨਹੀਂ ਤਾਂ ਕਿਸੇ ਵੀ ਸ਼ੈਂਪੂ ਦੇ ਨਾਲ ਤੁਸੀਂ ਇਹਨੂੰ ਧੋ ਦੇਣਾ। ਪਰ ਜਿਹੜੀ ਮਸਾਜ ਹੈਗੀ ਹੈ, ਇਹ ਤੁਸੀਂ ਇੱਕ ਦਿਨ ਛੱਡ ਕੇ ਕਰਨੀ ਹੈ। ਲਗਾਤਾਰ ਤੁਹਾਨੂੰ ਇਹ ਮਸਾਜ 3 ਮਹੀਨਿਆਂ ਤੱਕ ਕਰਨੀ ਪਏਗੀ। ਤੇ ਨਾਲ ਹੀ ਇੱਕ ਚੀਜ਼ ਦਾ ਜਿਹੜਾ ਹੋਰ ਧਿਆਨ ਰੱਖਣਾ ਕਿ ਜਿਹੜੇ ਲੋਕਾਂ ਨੂੰ ਹਾਈ ਬੀਪੀ ਦੀ ਜਿਹੜੀ ਦਿੱਕਤ ਹੈ, ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ ਹੈ, ਬਲੱਡ ਪ੍ਰੈਸ਼ਰ ਦੀ ਜਿਨ੍ਹਾਂ ਨੂੰ ਸਮੱਸਿਆ ਹੈਗੀ ਹੈ, ਉਹਨਾਂ ਨੇ ਇਹਦੀ ਵਰਤੋਂ ਜਿਹੜੀ ਹੈ ਉਹ ਘੱਟ ਕਰਨੀ ਹੈ। ਮਤਲਬ ਜਿਵੇਂ, ਕਿਉਂਕਿ ਜਿਵੇਂ ਹੀ ਅਸੀਂ ਮਿਰਚ ਦੀ ਵਰਤੋਂ ਕਰਾਂਗੇ ਤਾਂ ਖੂਨ ਦਾ ਸਰਕਲ ਜਿਹੜਾ ਹੈਗਾ, ਖੂਨ ਦਾ ਦੌਰਾ ਹੈ, ਉਹ ਉਧਰ ਵੱਲ ਨੂੰ ਵੱਧ ਜਾਂਦਾ ਹੈ। ਸੋ ਜਿਨ੍ਹਾਂ ਨੂੰ ਪਹਿਲਾਂ ਹੀ ਬੀਪੀ ਦੀ ਦਿੱਕਤ ਹੈ, ਉਹਨਾਂ ਨੇ ਇਹਦੀ ਵਰਤੋਂ ਮਤਲਬ ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰ ਕਰ ਲਈ, ਹਲਕੀ ਜਿਹੀ ਕਰ ਲਈ, ਤੁਸੀਂ ਉਸ ਤਰ੍ਹਾਂ ਕਰਨੀ ਹੈ। ਤੇ ਇਹ ਜਿਹੜਾ ਨੁਸਖਾ ਹੈ, ਜਿਹੜਾ ਟੋਟਕਾ ਹੈ, ਇਹ ਸਿਰਫ ਸਿਰ ਦੇ ਵਾਲਾਂ ਦੇ ਲਈ ਹੈ। ਦਾੜ੍ਹੀ ਦੇ ਵਾਲਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਹੋਰ ਤਰ੍ਹਾਂ ਦੀਆਂ ਹੁੰਦੀਆਂ। ਸੋ ਸਿਰ ਦੇ ਵਾਲਾਂ ਦੇ ਲਈ ਹੀ ਮੈਂ ਇਹ ਗੱਲ ਕਰ ਰਹੀ ਹਾਂ। ਤਾਂ ਤੁਸੀਂ ਇਹਨੂੰ ਜਿਹੜਾ ਹੈਗਾ ਉਹ ਵਰਤਣਾ, ਰਾਤ ਨੂੰ ਤੁਸੀਂ ਲਗਾ ਲੈਣਾ, ਸਵੇਰੇ ਤੁਸੀਂ ਉੱਠ ਕੇ ਸਿਰ ਧੋ ਦੇਣਾ ਕਿਸੇ ਵੀ ਸ਼ੈਂਪੂ ਦੇ ਨਾਲ। ਤੇ ਇਹਨੂੰ ਤੁਸੀਂ ਜਦੋਂ ਵਰਤਣਾ ਤਾਂ ਤੁਸੀਂ ਥੋੜ੍ਹਾ ਜਿਹਾ ਨਾਲ ਖਾਣ ਪੀਣ ਦਾ ਵੀ ਤੁਸੀਂ ਧਿਆਨ ਜਿਹੜਾ ਹੈਗਾ ਆਪਣਾ ਰੱਖਣਾ। ਫਾਸਟ ਫੂਡ ਜੇ ਉਂਝ ਵੀ ਅਸੀਂ ਅਵੋਇਡ ਕਰੀਏ ਜ਼ਿਆਦਾ ਤਾਂ ਉਹ ਚੰਗਾ ਹੀ ਹੁੰਦਾ। ਹੁਣ ਜਿਵੇਂ ਸਰਦੀਆਂ ਆ ਜਾਣਗੀਆਂ ਨਾ, ਵਾਲਾਂ ਦੇ ਲਈ ਇੱਕ ਚੀਜ਼ ਹੋਰ ਵੀ ਬਹੁਤ ਚੰਗੀ ਹੈ, ਉਹ ਹੈਗਾ ABC ਦਾ ਜੂਸ ਜਿਹੜਾ ਹੈਗਾ ਉਹ ਵਾਲਾਂ ਦੇ ਲਈ ਬਹੁਤ ਚੰਗਾ ਹੈ। ABC ਦਾ ਜੂਸ ਕੀ ਹੁੰਦਾ ਹੈ ਕਿ ਜਿਵੇਂ ਹੁਣ ਐਪਲ ਹੋਏਗਾ, ਹਨਾ, ਸੇਬ ਲੈ ਲਿਆ ਤੁਸੀਂ, ਅਨਾਰ ਲੈ ਲਿਆ, ਐਸੇ ਤਰ੍ਹਾਂ ਬੀਟ ਰੂਟ ਹੋ ਗਿਆ, ਚੁਕੰਦਰ ਜਿਹਨੂੰ ਅਸੀਂ ਕਹਿੰਦੇ ਆ, ਤੇ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਗਾਜਰ ਦਾ ਜੂਸ ਲੈ ਲਿਆ, ਆਂਵਲੇ ਦਾ ਜੂਸ ਲੈ ਲਿਆ। ਇਹਨਾਂ ਨੂੰ ਤੁਸੀਂ ਜੇ ਮਿਕਸ ਕਰਕੇ ਇਸ ਜੂਸ ਨੂੰ ਤੁਸੀਂ ਪੀਓਗੇ, ਹਨਾ, ਇਹ ਵੀ ਤੁਹਾਡੀ ਸਕਿਨ ਦੇ ਲਈ, ਤੁਹਾਡੇ ਵਾਲਾਂ ਦੇ ਲਈ ਬਹੁਤ ਚੰਗਾ ਹੁੰਦਾ ਹੈ। ਪਰ ਜਿਹੜਾ ਕਾਲੀ ਮਿਰਚ ਵਾਲਾ ਮੈਂ ਤੁਹਾਨੂੰ ਇਲਾਜ ਦੱਸਿਆ ਹੈ, ਇਹ ਤੁਹਾਡੇ ਵਾਲਾਂ ਨੂੰ ਜਿਹੜਾ ਹੈਗਾ, ਤੁਸੀਂ ਦੇਖੋਗੇ ਕਿ 3 ਮਹੀਨਿਆਂ ਦੇ ਅੰਦਰ ਅੰਦਰ ਹੀ ਨਾ ਤੁਹਾਡੇ ਹਲਕੇ ਹਲਕੇ ਨਵੇਂ ਵਾਲ ਆਉਣ ਲੱਗ ਜਾਣਗੇ। ਪਰ ਉਹ ਨਵੇਂ ਕਿਸ ਤਰ੍ਹਾਂ ਆਉਣਗੇ? ਮਤਲਬ ਜਿਹੜੇ ਤੁਹਾਡੇ ਬਿਲਕੁਲ ਡੈੱਡ ਹੋ ਚੁੱਕੇ ਸੈੱਲ ਹੈ, ਜਿੱਥੋਂ ਵਾਲ ਖਤਮ ਹੀ ਹੋ ਗਏ, ਉਹ ਦੁਬਾਰੇ ਤੁਹਾਡੇ ਜਿਹੜੇ ਹੈਗੇ ਉਹ ਸਰਗਰਮ ਹੋ ਜਾਣਗੇ, ਦੁਬਾਰੇ ਉਹ ਸ਼ੁਰੂ ਹੋ ਜਾਣਗੇ। ਪਰ ਤੁਸੀਂ ਇਹਨੂੰ ਕਿਸ ਤਰ੍ਹਾਂ ਵਰਤਣਾ ਹੈ? ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਹੋ ਕਿ ਮੈਂ ਤਾਂ ਇੱਕ ਹਫ਼ਤਾ ਲਗਾ ਲਿਆ ਜੀ, ਕੋਈ ਰਿਜ਼ਲਟ ਤਾਂ ਮਿਲੇ ਨਹੀਂ ਇੰਨੀ ਛੇਤੀ। ਇਹਦੇ ਰਿਜ਼ਲਟ ਨਹੀਂ ਮਿਲਣੇ, ਕਿਉਂਕਿ ਇਹ ਆਯੁਰਵੈਦਿਕ ਚੀਜ਼ਾਂ ਨੇ, ਨੈਚੁਰਲ ਨੇ। ਤੇ ਦੂਜੀ ਗੱਲ ਕਿ ਜਦੋਂ ਤੁਸੀਂ ਇਹਦਾ ਯੂਜ਼ ਕਰੋਗੇ ਤਾਂ ਤੁਸੀਂ ਇਹਨੂੰ ਮਤਲਬ ਜਿਵੇਂ ਰੈਂਡਮ ਮੈਂ ਕਿਹਾ ਕਿ ਇੱਕ ਦਿਨ ਛੱਡ ਕੇ ਇਸਤੇਮਾਲ ਕਰਨਾ ਹੈ, ਕੰਟੀਨਿਊਸਲੀ ਕਰਨਾ ਹੈ। ਔਰ ਉਸ ਤੋਂ ਬਾਅਦ ਤੁਸੀਂ ਇਹਨੂੰ ਇਹ ਨਹੀਂ ਹੈਗਾ ਕਿ ਅਚਾਨਕ ਹੀ ਤੁਹਾਡੇ ਜਿਹੜੇ ਆ ਉਹ ਵੱਡੇ ਵੱਡੇ ਵਾਲ ਹੋ ਗਏ। ਜਿਸ ਤਰ੍ਹਾਂ ਨਵਜੰਮੇ ਬੱਚੇ ਦੇ ਅਸੀਂ ਦੇਖਦੇ ਹਾਂ ਕਿ ਛੋਟੀ ਛੋਟੀ ਲੂਈ ਹੁੰਦੀ ਹੈ ਸਿਰ ਦੇ ਵਿੱਚ, ਹਲਕੇ ਹਲਕੇ ਵਾਲ ਆਉਣੇ ਸ਼ੁਰੂ ਹੁੰਦੇ ਆ। ਉਸੇ ਤਰ੍ਹਾਂ ਪਹਿਲਾਂ ਤੁਹਾਡੇ ਹਲਕੇ ਹਲਕੇ ਵਾਲ ਜਿਹੜੇ ਆ ਉਹ ਸਿਰ ਦੇ ਵਿੱਚ ਆਉਣੇ ਸ਼ੁਰੂ ਹੋਣਗੇ। ਫਿਰ ਜਿਹੜੇ ਆ ਤੁਸੀਂ ਇਹਦਾ ਜਦੋਂ ਕੰਟੀਨਿਊ ਤੁਸੀਂ ਇਸ ਨੂੰ ਇਹਦੀ ਮਸਾਜ ਕਰਦੇ ਰਹੋਗੇ, ਤੁਹਾਡੇ ਜਿਹੜੇ ਵਾਲ ਹੈਗੇ ਆ ਉਹ ਅੱਗੇ ਹੋਰ ਵੀ ਵੱਧ ਜਾਣਗੇ ਤੇ ਤੁਹਾਡੇ ਵਾਲ ਜਿਹੜੇ ਆ ਕੁਦਰਤੀ ਤੌਰ ਤੇ ਕਾਲੇ ਹੋਣੇ ਵੀ ਸ਼ੁਰੂ ਹੋ ਜਾਣਗੇ। ਸੋ ਬਿਨਾਂ ਡਾਈ ਤੋਂ, ਬਿਨਾਂ ਕਿਸੇ ਚੀਜ਼ ਤੋਂ ਤੁਹਾਡੇ ਵਾਲ ਜਿਹੜੇ ਆ ਇਹਦੇ ਨਾਲ ਉਹ ਕਾਲੇ ਹੋ ਜਾਣਗੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜੇਕਰ ਤੁਹਾਡੇ ਕੋਈ ਸਵਾਲ ਨੇ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ, ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।